ਕੀ ਤੁਹਾਨੂੰ ਕਦੇ ਮਹਿਸੂਸ ਹੋਇਆ ਕਿ ਤੁਹਾਡਾ ਕੋਈ ਆਪਣਾ ਤੁਹਾਡੀ ਖੁਸ਼ੀ ਵਿੱਚ ਖੁਸ਼ ਤਾਂ ਦਿਖ ਰਿਹਾ ਹੈ, ਪਰ ਕੁਝ ਅਜੀਬ ਹੈ? ਅੱਜ ਮੈਂ ਤੁਹਾਨੂੰ ਉਹ 7 ਇਸ਼ਾਰੇ ਦੱਸਾਂਗਾ ਜੋ ਦੱਸਦੇ ਨੇ ਕਿ ਕੋਈ ਅੰਦਰੋਂ ਅੰਦਰੀ ਤੁਹਾਡੇ ਤੋਂ ਸੜ ਰਿਹਾ ਹੈ। ਅਤੇ ਯਕੀਨ ਮੰਨਿਓ, ਪੰਜਵਾਂ ਇਸ਼ਾਰਾ ਤੁਹਾਨੂੰ ਹੈਰਾਨ ਕਰ ਦੇਵੇਗਾ। ਜਲਨ ਯਾਨੀ ਜੈਲਸੀ ਇੱਕ ਅਜਿਹਾ ਅਹਿਸਾਸ ਹੈ ਜੋ ਚੁੱਪਚਾਪ ਚੱਲਦਾ ਹੈ। ਲੋਕ ਕਦੇ ਮੰਨਦੇ ਨਹੀਂ ਕਿ ਉਹ ਜਲਦੇ ਹਨ, ਪਰ ਉਹਨਾਂ ਦਾ ਵਰਤਾਓ ਸਭ ਕੁਝ ਬਿਆਨ ਕਰ ਦਿੰਦਾ ਹੈ। ਇਹਨਾਂ ਨਿਸ਼ਾਨੀਆਂ ਨੂੰ ਸਮਝਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਤਾਂ ਜੋ ਤੁਸੀਂ ਆਪਣੀ ਸਕਾਰਾਤਮਕ ਊਰਜਾ ਨੂੰ ਬਚਾ ਸਕੋ। ਤਾਂ ਚਲੋ ਸ਼ੁਰੂ ਕਰਦੇ ਹਾਂ। ਪਹਿਲੀ ਨਿਸ਼ਾਨੀ ਹੈ ਪੁੱਠੀ ਤਾਰੀਫ਼। ਉਹ ਅਜਿਹੀਆਂ ਗੱਲਾਂ ਕਹਿਣਗੇ ਜਿਵੇਂ, "ਵਾਹ, ਤੇਰੀ ਤਰੱਕੀ ਹੋ ਗਈ, ਮੈਨੂੰ ਲੱਗਦਾ ਅੱਜ ਕੱਲ੍ਹ ਕੰਪਨੀ ਕਿਸੇ ਨੂੰ ਵੀ ਪ੍ਰਮੋਸ਼ਨ ਦੇ ਦਿੰਦੀ ਹੈ," ਜਾਂ "ਤੂੰ ਅੱਜ ਵਧੀਆ ਲੱਗ ਰਿਹਾ ਹੈ, ਕੀ ਆਖਰਕਾਰ ਜਿਮ ਜਾਣਾ ਸ਼ੁਰੂ ਕਰ ਦਿੱਤਾ?" ਗੌਰ ਕਰੋ, ਉਹਨਾਂ ਦੀ ਤਾਰੀਫ਼ ਵਿੱਚ ਹਮੇਸ਼ਾ ਇੱਕ ਮਿਹਣਾ ਜਾਂ ਬੇਇੱਜ਼ਤੀ ਛੁਪੀ ਹੁੰਦੀ ਹੈ। ਇਹ ਸਪੋਰਟ ਨਹੀਂ, ਬਲਕਿ ਜਲਣ ਹੈ ਜੋ ਤਾਰੀਫ਼ ਦਾ ਮੁਖੌਟਾ ਪਾ ਕੇ ਆਉਂਦੀ ਹੈ। ਸੱਚੇ ਦੋਸਤ ਬਿਨਾਂ ਕਿਸੇ ਕਿੰਤੂ ਪਰੰਤੂ ਦੇ ਤੁਹਾਡੀ ਖੁਸ਼ੀ ਮਨਾਉਂਦੇ ਨੇ। ਦੂਜੀ ਨਿਸ਼ਾਨੀ, ਉਹ ਤੁਹਾਡੀ ਸਫਲਤਾ ਨੂੰ ਮਾਮੂਲੀ ਦੱਸਣਗੇ। ਜਦੋਂ ਤੁਸੀਂ ਕੋਈ ਖੁਸ਼ਖਬਰੀ ਸੁਣਾਉਂਦੇ ਹੋ ਤਾਂ ਉਹ ਕਹਿਣਗੇ, "ਚਲੋ ਵਧੀਆ ਹੈ," ਅਤੇ ਫੌਰਨ ਗੱਲ ਬਦਲ ਕੇ ਆਪਣੇ ਬਾਰੇ ਕਰਨ ਲੱਗ ਜਾਣਗੇ ਜਾਂ ਕਹਿਣਗੇ, "ਇਹ ਕਿਹੜਾ ਵੱਡੀ ਗੱਲ ਹੈ, ਇਹ ਤਾਂ ਕੋਈ ਵੀ ਕਰ ਸਕਦਾ ਹੈ।" ਜਲਨ ਵਾਲੇ ਲੋਕ ਤੁਹਾਨੂੰ ਚਮਕਦਾ ਨਹੀਂ ਦੇਖ ਸਕਦੇ, ਕਿਉਂਕਿ ਇਹ ਉਹਨਾਂ ਨੂੰ ਉਹਨਾਂ ਦੀ ਆਪਣੀ ਨਾਕਾਮਯਾਬੀ ਦੀ ਯਾਦ ਦਿਵਾਉਂਦਾ ਹੈ। ਤੀਜੀ ਨਿਸ਼ਾਨੀ, ਉਹ ਤੁਹਾਡਾ ਪਰਛਾਵਾਂ ਬਣਨ ਦੀ ਕੋਸ਼ਿਸ਼ ਕਰਦੇ ਨੇ। ਉਹ ਤੁਹਾਡਾ ਸਟਾਈਲ, ਤੁਹਾਡੇ ਆਈਡੀਆ, ਤੁਹਾਡੇ ਟੀਚੇ, ਇੱਥੋਂ ਤੱਕ ਕਿ ਤੁਹਾਡੇ ਬੋਲਣ ਦਾ ਤਰੀਕਾ ਵੀ ਕਾਪੀ ਕਰਨਗੇ। ਸ਼ੁਰੂ ਵਿੱਚ ਤੁਹਾਨੂੰ ਲੱਗ ਸਕਦਾ ਹੈ ਕਿ ਉਹ ਤੁਹਾਨੂੰ ਫੋਲੋ ਕਰ ਰਹੇ ਨੇ, ਪਰ ਅਸਲ ਵਿੱਚ ਇਹ ਉਹਨਾਂ ਦੀ ਹੀਣ ਭਾਵਨਾ ਹੈ। ਉਹ ਉਹ ਚੀਜ਼ ਚਾਹੁੰਦੇ ਹੈ ਜੋ ਤੁਹਾਡੇ ਕੋਲ ਹੈ, ਪਰ ਮਿਹਨਤ ਕਰਨ ਦੀ ਬਜਾਏ ਉਹ ਤੁਸੀਂ ਬਣਨ ਦੀ ਕੋਸ਼ਿਸ਼ ਕਰਦੇ ਹੈ। ਚੌਥੀ ਨਿਸ਼ਾਨੀ, ਹਰ ਚੀਜ਼ ਇੱਕ ਮੁਕਾਬਲਾ ਬਣ ਜਾਂਦੀ ਹੈ। ਤੁਸੀਂ ਕੁਝ ਚੰਗਾ ਦੱਸੋਗੇ ਤੇ ਉਹ ਤੁਰੰਤ ਤੁਹਾਡੇ ਤੋਂ ਉੱਪਰ ਹੋਣ ਦੀ ਕੋਸ਼ਿਸ਼ ਕਰਨਗੇ। "ਓ, ਤੂੰ ਨਵੀਂ ਗੱਡੀ ਲਈ ਹੈ? ਮੈਂ ਅਗਲੇ ਮਹੀਨੇ ਇਸ ਤੋਂ ਵੀ ਵਧੀਆ ਮਾਡਲ ਲੈ ਰਿਹਾ।" ਸੜਨ ਵਾਲੇ ਲੋਕ ਸਿਰਫ ਤੁਹਾਡੀ ਖੁਸ਼ੀ ਵਿੱਚ ਖੁਸ਼ ਨਹੀਂ ਹੋ ਸਕਦੇ, ਉਹਨਾਂ ਨੂੰ ਤੁਹਾਡੀ ਤਰੱਕੀ ਤੋਂ ਖਤਰਾ ਮਹਿਸੂਸ ਹੁੰਦਾ ਹੈ। ਇਸ ਲਈ ਉਹ ਹਮੇਸ਼ਾ ਖੁਦ ਨੂੰ ਬਿਹਤਰ ਸਾਬਤ ਕਰਨ ਵਿੱਚ ਲੱਗੇ ਰਹਿੰਦੇ ਹਨ। ਹੁਣ ਆਉਂਦੀ ਹੈ ਸਭ ਤੋਂ ਵੱਡੀ ਨਿਸ਼ਾਨੀ, ਨੰਬਰ 5। ਉਹ ਤੁਹਾਡੀ ਨਾਕਾਮਯਾਬੀ ਦਾ ਗੁਪਤ ਆਨੰਦ ਲੈਂਦੇ ਹਨ।
ਜਦੋਂ ਤੁਹਾਡੀ ਜ਼ਿੰਦਗੀ ਵਿੱਚ ਕੁਝ ਗਲਤ ਹੁੰਦਾ ਹੈ, ਤਾਂ ਤੁਸੀਂ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਸਕੂਨ ਜਾਂ ਖੁਸ਼ੀ ਦੇਖੋਗੇ। ਉਹ ਮੂੰਹੋਂ ਤਾਂ ਕਹਿਣਗੇ, "ਹਾਏ, ਬਹੁਤ ਬੁਰਾ ਹੋਇਆ," ਪਰ ਉਹਨਾਂ ਦੇ ਹਾਵ-ਭਾਵ ਕੁਝ ਹੋਰ ਹੀ ਕਹਿਣਗੇ। ਇੱਕ ਸੱਚਾ ਦੋਸਤ ਤੁਹਾਡਾ ਦਰਦ ਮਹਿਸੂਸ ਕਰਦਾ ਹੈ, ਪਰ ਜਲਨ ਵਾਲਾ ਬੰਦਾ ਤੁਹਾਡੀ ਹਾਰ ਵਿੱਚ ਆਪਣੀ ਜਿੱਤ ਦੇਖਦਾ ਹੈ। ਇਹ ਸਭ ਤੋਂ ਖਤਰਨਾਕ ਨਿਸ਼ਾਨੀ ਹੈ।
ਛੇਵੀਂ ਨਿਸ਼ਾਨੀ, ਉਹ ਤੁਹਾਡੀ ਪਿੱਠ ਪਿੱਛੇ ਗੱਲਾਂ ਕਰਦੇ ਹਨ। ਜਲਨ ਵਾਲੇ ਲੋਕ ਤੁਹਾਡੇ ਸਾਹਮਣੇ ਨਹੀਂ ਲੜ ਸਕਦੇ, ਇਸ ਲਈ ਉਹ ਤੁਹਾਡੇ ਐਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਹਨ। ਉਹ ਅਫਵਾਹ ਫੈਲਾਉਣਗੇ ਜਾਂ ਤੁਹਾਡੀਆਂ ਨਿੱਜੀ ਗੱਲਾਂ ਨੂੰ ਮਰੋੜ ਤੋੜ ਕੇ ਲੋਕਾਂ ਵਿੱਚ ਦੱਸਣਗੇ। ਜੇ ਤੁਹਾਨੂੰ ਆਪਣੇ ਬਾਰੇ ਕੋਈ ਗਲਤ ਗੱਲ ਪਤਾ ਲੱਗਦੀ ਹੈ ਜਿਸ ਦਾ ਸਿਰਨਾਵਾਂ ਕਿਸੇ ਕਰੀਬੀ ਵੱਲ ਜਾਂਦਾ ਹੈ, ਤਾਂ ਸਮਝ ਜਾਓ ਕਿ ਇਹ ਜਲਣ ਹੀ ਹੈ ਜੋ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਅਤੇ ਆਖਰੀ ਸੱਤਵੀਂ ਨਿਸ਼ਾਨੀ, ਜਦੋਂ ਤੁਸੀਂ ਕਾਮਯਾਬ ਹੁੰਦੇ ਹੋ, ਉਹ ਦੂਰ ਹੋ ਜਾਂਦੇ ਹਨ। ਜਦੋਂ ਤੁਸੀਂ ਮੁਸੀਬਤ ਵਿੱਚ ਹੁੰਦੇ ਹੋ, ਉਹ ਸ਼ਾਇਦ ਆਲੇ-ਦੁਆਲੇ ਹੋਣ, ਪਰ ਜਿਵੇਂ ਹੀ ਤੁਸੀਂ ਤਰੱਕੀ ਕਰਦੇ ਹੋ, ਉਹ ਗਾਇਬ ਹੋ ਜਾਂਦੇ ਹਨ। ਉਹ ਫੋਨ ਚੁੱਕਣਾ ਬੰਦ ਕਰ ਦੇਣਗੇ ਜਾਂ ਅਚਾਨਕ ਬਹੁਤ ਬਿਜ਼ੀ ਹੋ ਜਾਣਗੇ। ਕਿਉਂ? ਕਿਉਂਕਿ ਤੁਹਾਡੀ ਸਫਲਤਾ ਉਹਨਾਂ ਨੂੰ ਚੁੱਭਦੀ ਹੈ। ਤੁਹਾਡੀ ਉਡਾਨ ਦੇਖ ਕੇ ਉਹਨਾਂ ਨੂੰ ਆਪਣੀ ਕਮੀ ਮਹਿਸੂਸ ਹੁੰਦੀ ਹੈ ਤੇ ਉਹ ਤੁਹਾਡੀ ਖੁਸ਼ੀ ਦਾ ਹਿੱਸਾ ਬਣਨ ਦੀ ਬਜਾਏ ਪਿੱਛੇ ਹਟਣਾ ਬਿਹਤਰ ਸਮਝਦੇ ਹਨ।
ਤਾਂ ਇਹ ਸਨ ਉਹ 7 ਨਿਸ਼ਾਨੀਆਂ। ਯਾਦ ਰੱਖਿਓ, ਕਿਸੇ ਦੀ ਜਲਣ ਉਸ ਬੰਦੇ ਦੀ ਆਪਣੀ ਕਮੀ ਹੈ, ਤੁਹਾਡੀ ਨਹੀਂ। ਤੁਹਾਨੂੰ ਦੂਜਿਆਂ ਨੂੰ ਖੁਸ਼ ਕਰਨ ਲਈ ਆਪਣੀ ਚਮਕ ਘਟਾਉਣ ਦੀ ਲੋੜ ਨਹੀਂ ਹੈ। ਆਪਣੇ ਆਲੇ-ਦੁਆਲੇ ਉਹ ਲੋਕ ਰੱਖੋ ਜੋ ਦਿਲੋਂ ਤੁਹਾਡੀ ਤਰੱਕੀ ਚਾਹੁੰਦੇ ਹਨ। ਜੇਕਰ ਤੁਹਾਨੂੰ ਇਹ ਵੀਡੀਓ ਸਹੀ ਲੱਗੀ ਤਾਂ ਕਮੈਂਟ ਵਿੱਚ ਦੱਸੋ ਕਿ ਕੀ ਤੁਸੀਂ ਕਦੇ ਇਹਨਾਂ ਵਿੱਚੋਂ ਕੋਈ ਨਿਸ਼ਾਨੀ ਮਹਿਸੂਸ ਕੀਤੀ ਹੈ। ਅਜਿਹੀਆਂ ਹੋਰ ਮਨੋਵਿਗਿਆਨਕ ਵੀਡੀਓਜ਼ ਲਈ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।